ਬੋਲੇ
ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿਨਾਮ।
ਵਾਹਿਗੁਰੂ, ਸਤਿਨਾਮ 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 ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਚਕਰ ਚਿਹਨ ਹਰ ਬਨ ਜੋ ਦਰਬਾਰ ਰਹਿ ਜੀ। ਰੂਪ ਰੰਗ ਰੇਖ ਭੀਖ ਕੋ ਕਹਿ ਨ ਸਕਤ ਕੀ। ਅਚਲ ਮੂਰਤਿ ਅਨੁਭਵ ਪ੍ਰਕਾਸ਼ ਦੂਜ ਕੀ ਜੈ। ਕੋਟ ਇੰਦਰ ਇੰਦਰਾਣ ਸਾਹੂ ਸਾਹਣ ਗਣੀਜੇ। ਤਿਲ ਭਵਨ ਦੀਪ ਸੁਰ ਨਰ ਸੁਰ ਰੀਤ ਨੀਤ ਮਨ ਤਿਨ ਕਹਤੇ। ਤਾ ਸਰਬ ਨਾਮ ਕਸੈ ਭਵਨ ਕਰਮ ਨਾਮ ਵਰਣਤ ਮਤ। ਅੰਮ੍ਰਿਤ ਬਾਣੀ ਹਰ ਤੇਰੀ ਸੁਣ ਸੁਣ ਹੋਵੈ ਪਰਮ ਗਤ ਮੇਰੀ। ਜਲਨ ਬੁਝੀ ਸੀਤਲ ਹੋਇ ਮਨੁਆ ਸਤਿਗੁਰ ਕਾ ਦਰਸ਼ਨ ਪਾਏ ਜੀਉ। ਧੰਨ ਸਵੇਰਾ ਚਿਤ ਦਰਸ਼ਨ ਕਰਨਾ ਆ ਬਲਿਹਾਰੀ ਸਤਿਗੁਰ ਚਰਨਾ। ਜੀ ਕੀ ਦਾਤ ਪ੍ਰੀਤਮ ਪ੍ਰਭ ਮੇਰੇ ਮਨ ਜੀਵੈ ਪ੍ਰਭ ਨਾਮ ਜਤੀ। ਮਾਇਆ ਦੂਰੋਂ ਚੱਲ ਕੇ ਮੈਂ ਤੱਕੀ ਲਾਗ ਲਾਇ ਜੀਉ। ਮੈਂ ਆਸਾ ਰਖੀ ਜਿਤ ਮੈਂ ਵੇ ਸਭ ਦੁੱਖ ਗਵਾਏ ਜੀਉ। ਸੁ ਕਹਾਉ ਗੁਰ ਦੀਏ ਐਨਸ ਸਹਿਜ ਸੁਭਾਈ। ਦਰਸ਼ਨ ਪਸਿਐ ਗੁਰੂ ਕੈ ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ ਨੂਰ ਅਕਸਾਂ ਪੁਰਸਾਂ ਚੁੱਟੀਏ। ਤੁਧ ਡਿਠੇ ਸੱਚੇ ਪਾਤਸ਼ਾਹ ਮਰ ਜਨਮ ਜਨਮ ਦੀ ਕਟੀਏ।
ਆ ਨਹੀਂ ਲਾਇਆ ਅੱਜ।
ਸੱਜਣ ਸੱਚਾ ਪਾਤਸ਼ਾਹ ਤੇ ਸਾਂ ਦਦਾ ਹੋ ਜਿਤ ਪਾਸ ਬੈਠਿਆ ਸੋਹੀਏ ਸਭਨਾ ਦਾ ਵਸਾਹੁ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹਲਾ ਪੰਜਵਾਂ ਘਰ ਤੀਜਾ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਕੋਈ ਜਾਣੈ ਕਵਣ ਇਹਾ ਜਗ ਮੀਤ। ਜਿਸ ਹੋਈ ਕਿਰਪਾਲ ਸੋਈ ਬਿਧ ਬੁਝੈ।
ਤਾਂ ਕੇ ਨਿਰਮਲ ਰੀਤ। ਕੋਈ ਜਾਣੈ ਕਵਨ ਇਹਾ ਜਗ ਮੀਤ। ਜਿਸ ਹੋਏ ਕਿਰਪਾਲ ਸੋਈ ਬਿਧ ਬੁਝੇ, ਤਾਂ ਕੇ ਨਿਰਮਲ ਰੀਤ। ਰਹਾਉ। ਮਾਤ ਪਿਤਾ ਬੰਤਾ ਸੁਤ ਬੰਧਪ, ਈਟ ਮੀਤਰ ਭਾਈ। ਪੂਰਬ ਜਨਮ ਕੀ ਮਿਲੀ ਸੰਜੋਗੀ, ਅੰਤ ਹੈ ਕੋ ਨਾ ਸਹਾਈ। ਮੁਕਤ ਮਾਲ ਕਨਕ ਲਾਲ ਹੀਰਾ, ਮਨ ਰੰਜਨ ਕੀ ਮਾਇਆ। ਆਹਾ ਕੁਤ ਬਿਹਾਨੀ ਅਵਧ, ਤਾ ਮੈਂ ਸੰਤੋਖ ਨ ਪਾਇਆ। ਹਸਤ ਰਥ ਅਸ ਪਵਨ ਤੇਜ, ਧਨੀ ਭੂਮਨ ਚਤੁਰੰਗ। ਸੰਗ ਨ ਚਾਲੁ ਇਨ ਮੈਂ ਕਛੁਏ, ਊਠ ਸਦਾਇਓ ਨੰਗ। ਹਰ ਕੀ ਸੰਤ ਪ੍ਰਿ ਪ੍ਰੀਤਮ ਪ੍ਰਭ ਕੀ, ਤਾਂ ਕੈ ਹਰ ਹਰ ਗਾਈਏ। ਨਾਨਕ ਇਹਾ ਸੁਖ ਆਗੈ ਮੁਖ ਉਜਲੇ, ਸੰਗ ਸੰਤਨ ਕੈ ਪਾਈਏ। ਹਰ ਕੇ ਸੰਤ ਪ੍ਰਿ ਪ੍ਰੀਤਮ ਪ੍ਰਭ ਕੀ, ਤਾਂ ਕੈ ਹਰ ਹਰ ਗਾਈਏ। ਨਾਨਕ ਇਹਾ ਸੁਖ ਆਗੈ ਮੁਖ ਉਜਲੇ, ਸੰਗ ਸੰਤਨ ਕੈ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ।
ਨਗਰ ਵਾਸੀ ਗਾਵੈ ਇੰਦਰ ਰਤਨ ਬੈਲੀ ਦੇਵਤਿਆਂ ਸਰਨਾਵਲੀ, ਗਾਵੈ ਸਿੱਧ ਸਮਾਧੀ ਅੰਦਰ ਗਾਵਨ ਸਾਧ ਜੋਗੀ। ਗਾਵਣ ਤੇਰੇ ਕੀ ਸੰਤੋਖੀ, ਗਾਵੈ ਵੀਰ ਕਰਾਰੀ, ਗਾਵਨ ਪੰਡਤ ਪੰਡਤ ਕੀਰਤਨ ਜੁਗ ਜੁਗ ਵੇਦਾਂ ਗਾਰੀ। ਗਾਵੈ ਮੋਹਣੀਆਂ ਮਰੋ ਗਾਵੈ ਜਗਿਆਲੀ, ਗਾਵਨ ਰਤਨ ਭਗਵਤੀ ਤੀਰੇ ਅੱਠ ਸੋਰਠ ਤੀਰਥ ਨਾਰੀ। ਗਾਵੈ ਜੂਤ ਮਹਾਬਲ ਸੂਰਾ, ਗਾਵੈ ਗਾਣੀ ਚੋਰੀ, ਗਾਵੈ ਕੰਡ ਮੰਡ ਵਰ ਮੰਡਾ ਕਰ ਕਰ ਕੀ ਤਰੀ। ਇਹ ਜਤਨ ਗਾਵੈ ਜੋਤ ਪਾਵਤੀ ਤੇਰੀ ਭਗਤ ਸਰਦੀ ਹੋਰ ਕੀਤੀ। ਗਾਵਨ ਜਿਮੈ ਚਿੰਤਨਾ ਆਵਨ ਹਰ ਕੋਈ ਕੋਈ ਹਿਤ ਦਾ ਬਚਦਾ ਹੋਵਾ ਜੈ ਸੱਚੀ ਆਈ ਹੈ।